ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵਾਂ ਗੀਤ ਸੋਨੇ ਦੀ ਚਿੜੀ। ਇਹ ਗੀਤ ਇੱਕ ਵਿਅੰਗ ਵੀ ਕਹਿ ਸਕਦੇ ਹਾਂ ਤੇ ਸਾਡੇ ਸੋਨੇ ਦੀ ਚਿੜੀ ਦੇ ਜੋ ਹਾਲਾਤ ਨੇ ਉਹ ਵੀ ਕਹਿ ਸਕਦੇ ਹਾਂ। ਆਮ ਬੰਦੇ ਦਾ ਗੀਤ ਹੈ ਜੀ। ਜੇ ਵਧੀਆ ਲੱਗੂ ਸ਼ੇਅਰ ਕਰ ਦਿਓ। ਸੁਣਾਉਂਦੇ ਹਾਂ। ਉਹ ਵੇਲੜਾਂ ਦੇ ਵੇਲ ਥੱਲੇ, ਕੁਰਸੀ ਦੇ ਖੇਲ ਥੱਲੇ, ਵੇਲੜਾਂ ਦੇ ਵੇਲ ਥੱਲੇ, ਕੁਰਸੀ ਦੇ ਖੇਲ ਥੱਲੇ ਦੱਬ ਗਈ ਮੇਰੀ ਸੋਨੇ ਦੀ ਚਿੜੀ, ਮੇਰੀ ਸੋਨੇ ਦੀ ਚਿੜੀ, ਮੇਰੀ ਸੋਨੇ ਦੀ ਚਿੜੀ। ਗਰੀਬ ਦੀ ਪੁਕਾਰ ਕੋਲੋਂ, ਓਏ ਹੂਟਰ ਵਾਲੀ ਕਾਰ ਕੋਲੋਂ, ਗਰੀਬ ਦੀ ਪੁਕਾਰ ਕੋਲੋਂ, ਹੂਟਰ ਵਾਲੀ ਕਾਰ ਕੋਲੋਂ ਦੱਬ ਗਈ ਮੇਰੀ ਸੋਨੇ ਦੀ ਚਿੜੀ, ਮੇਰੀ ਸੋਨੇ ਦੀ ਚਿੜੀ, ਮੇਰੀ ਸੋਨੇ ਦੀ ਚਿੜੀ। ਉਹ ਕਾਹਦਾ ਜ਼ਿੰਦਗੀ ਦਾ ਮੇਲਾ, ਕਿਸੇ ਪੱਲੇ ਹੈ ਨੀ ਧੇਲਾ, ਹਰ ਨੌਜਵਾਨ ਵਿਹਲਾ ਪੁਲਿਸ ਦੀ ਮਾਰ ਕੋਲੋਂ ਡਰ ਗਈ ਮੇਰੀ ਸੋਨੇ ਦੀ ਚਿੜੀ, ਮੇਰੀ ਸੋਨੇ ਦੀ ਚਿੜੀ, ਮੇਰੀ ਸੋਨੇ ਦੀ ਚਿੜੀ। ਉਹ ਹਾਏ ਰੱਬਾ ਮਹਿੰਗਾਈ, ਕਿੱਥੇ ਜਾਂਦੀ ਐ ਕਮਾਈ, ਪਵੇ ਘਰਾਂ 'ਚ ਲੜਾਈ, ਬੱਸਾਂ ਦੇ ਕਿਰਾਏ ਕੋਲੋਂ ਡਰ ਗਈ ਮੇਰੀ ਸੋਨੇ ਦੀ ਚਿੜੀ, ਮੇਰੀ ਸੋਨੇ ਦੀ ਚਿੜੀ, ਮੇਰੀ ਸੋਨੇ ਦੀ ਚਿੜੀ। ਓਏ ਉੱਤੋਂ ਸਾਧ ਵਿੱਚੋਂ ਚੋਰ, ਚੱਲੇ ਠੱਗੀਆਂ ਦਾ ਦੌਰ, ਹਰ ਚੋਣ ਕਰੇ ਬੋਰ, ਨਸ਼ਿਆਂ ਦੇ ਹੜ੍ਹ ਵਿੱਚ ਹੜ੍ਹ ਗਈ ਮੇਰੀ ਸੋਨੇ ਦੀ ਚਿੜੀ, ਮੇਰੀ ਸੋਨੇ ਦੀ ਚਿੜੀ, ਮੇਰੀ ਸੋਨੇ ਦੀ ਚਿੜੀ। ਹੋ ਦੇਖ ਮਹਿਕਮਿਆਂ ਦੇ ਹਾਲ, ਕੰਮ ਹੁੰਦੇ ਪੈਸੇ ਨਾਲ, ਰੁਕੀ ਫਾਈਲਾਂ ਦੀ ਚਾਲ। ਦੇਖ ਮਹਿਕਮਿਆਂ ਦੇ ਹਾਲ, ਕੰਮ ਹੁੰਦੇ ਪੈਸੇ ਨਾਲ, ਰੁਕੀ ਫਾਈਲਾਂ ਦੀ ਚਾਲ। ਗੰਜੇ ਜਿਹੇ ਕਲਰਕਾਂ ਤੋਂ ਡਰ ਗਈ ਮੇਰੀ ਸੋਨੇ ਦੀ ਚਿੜੀ, ਮੇਰੀ ਸੋਨੇ ਦੀ ਚਿੜੀ, ਮੇਰੀ ਸੋਨੇ ਦੀ ਚਿੜੀ। ਹਾਂ, ਹੋ ਦੇਖ ਪੈਸੇ ਦਾ ਵਜਨ, ਅੱਜ ਹੁੰਦੇ ਨੇ ਸ਼ਗਨ, ਲੋਕ ਦਾਰੂ 'ਚ ਮਗਨ, ਲੋਭੀਆਂ ਦੇ ਹੱਥੇ ਕਿੱਥੇ ਚੜ੍ਹ ਗਈ ਮੇਰੀ ਸੋਨੇ ਦੀ ਚਿੜੀ, ਮੇਰੀ ਸੋਨੇ ਦੀ ਚਿੜੀ, ਮੇਰੀ ਸੋਨੇ ਦੀ ਚਿੜੀ। ਜਿਹਨੂੰ ਜਿਹਨੂੰ ਵਧੀਆ ਲੱਗੂ ਜੀ ਸ਼ੇਅਰ ਕਰ ਦਿਓ, ਜਿਹਨੂੰ ਨਹੀਂ ਵਧੀਆ ਲੱਗੂ ਉਹ ਆਪਦੇ ਕਮੈਂਟ ਦੇ ਦਿਓ। ਬਹੁਤ ਧੰਨਵਾਦ, ਬਹੁਤ ਸ਼ੁਕਰੀਆ, ਖੁਸ਼ ਰਹੋ ਸਾਰੇ।